ਅੱਜ ਜੀ ਸਰਦਾਰ ਜੋਗਰਾਜ ਸਿੰਘ ਤੇ ਸਰਦਾਰ ਸੁਰਜਨ ਸਿੰਘ ਉਹਨਾਂ ਦੇ ਗ੍ਰਹਿ ਆਏ ਹਾਂ ਜੀ। ਅਸੀਂ ਕੱਲ ਸਰਦਾਰ ਧਰਮਿੰਦਰ ਸਿੰਘ ਬਾਠ ਹੋਣਾ ਪ੍ਰੈਸ ਰਿਪੋਰਟਰ ਫਤਿਹਗੜ੍ਹ ਚੂੜੀਆਂ ਤੋਂ ਕਵਰਿੰਗ ਕੀਤੀ ਸੀ ਤੇ ਉਹਨਾਂ ਨੂੰ ਵੇਖ ਕੇ ਸਾਡੇ ਸਰਦਾਰ ਅ, ਵਰਿੰਦਰ ਸਿੰਘ ਘੁੰਮਣ ਸਾਹਿਬ ਅ, ਜਲੰਧਰ ਤੋਂ ਆਪਣੀ ਟੀਮ ਨਾਲ ਅੱਜ ਜਿਹੜੀ ਆਪਣੀ ਹੜ੍ਹਾਂ ਦੀ ਸਹਾਇਤਾ ਲੈ ਕੇ ਆਏ ਆ। ਅੱਗੇ ਵੀਰ ਜੀ ਉਹਨਾਂ ਨੂੰ ਕਹਾਂਗਾ ਕਿ ਤੁਸੀਂ ਥੋੜੇ ਜਿਹੇ ਵਿਚਾਰ ਦਿਓ।
ਅ, ਤੁਸੀਂ ਦੇਖ ਸਕਦੇ ਹੋ ਪਿੱਛੇ ਇਹ ਹੜ੍ਹ ਤਾਂ ਜਿਹੜੇ ਬਰਬਾਦੀ ਕਰਕੇ ਹੀ ਗਏ ਨੇ, ਉਸ ਤੋਂ ਬਾਅਦ ਦਾ ਮੰਜ਼ਰ ਹੈ ਵੀ ਕਿਚਨ ਤੁਸੀਂ ਜਿਹੜੀ ਪਿੱਛੇ ਟੁੱਟ ਗਈ ਹੈ। ਆ ਪਿੱਛੇ ਬਾਈ ਦਾ ਅ, ਯੋਗਰਾਜ ਜੀ ਨਾਂ ਦੱਸਿਆ ਜੀ, ਇਹਨਾਂ ਦਾ ਇੱਥੇ ਸ਼ੈੱਡ ਸੀਗਾ ਪਸ਼ੂਆਂ ਦਾ ਬਣਾਇਆ ਔਰ ਪੂਰੇ ਦਾ ਪੂਰਾ ਸ਼ੈੱਡ ਜਿਹੜਾ ਡਿਸਟਰੋਏ ਹੋ ਗਿਆ। ਤੁਸੀਂ ਵਿੱਚ ਟਰੈਕਟਰ ਵੀ ਦੇਖ ਸਕਦੇ ਹੋ ਵੀ ਪਾਣੀ ਨੇ ਜੋ ਮਾਰ ਕੀਤੀ ਹੈ, ਉਹਦੇ ਨਾਲ ਬਹੁਤ ਜ਼ਿਆਦਾ ਅ, ਉਜਾੜਾ ਹੋਇਆ। ਪਰ ਕਹਿੰਦੇ ਵੀ ਕੁਦਰਤ ਦੀ ਕਰੋਪੀ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਔਰ ਸਾਰੇ ਜਿਹੜੇ ਪੰਜਾਬੀ ਨੇ ਇਸ ਦਾ ਫੇਸ ਕਰ ਰਹੇ ਨੇ, ਇਸ ਵੇਲੇ ਮੁਕਾਬਲਾ ਕਰ ਰਹੇ ਨੇ। ਸੋ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਸਾਡੇ ਸਾਰੇ ਸੱਜਣ ਮਿੱਤਰ ਨਾਲ ਤੁਸੀਂ ਦੇਖ ਸਕਦੇ ਹੋ ਕਿ ਵੀਰ ਅਸੀਂ ਆਏ ਹਾਂ ਇੱਥੇ ਅਹ ਕਿ ਜਿੰਨਾ ਵੀ ਅਸੀਂ ਵੀ ਕੰਟਰੀਬਿਊਟ ਕਰ ਸਕਦੇ ਹਾਂ, ਜੋ ਹੈਲਪ ਕਰ ਸਕਦੇ ਹਾਂ ਇਹੋ ਜਿਹੇ ਪਰਿਵਾਰਾਂ ਦੀ, ਉਹ ਜ਼ਰੂਰ ਕਰੀਏ ਅਸੀਂ। ਅਹ ਮੇਰੀ ਵੀ ਕੁਝ ਹੈਲਥ ਇਸ਼ੂਜ਼ ਚੱਲ ਰਹੇ ਸੀ, ਇੰਜਰੀ ਸੀਗੀਆਂ ਔਰ ਉਸ ਤੋਂ ਪਹਿਲਾਂ ਮੈਂ ਨਹੀਂ ਨਿਕਲ ਸਕਿਆ। ਪਰ ਹੁਣ ਸਾਡੀ ਕੋਸ਼ਿਸ਼ ਹੈ ਵੀ ਇਸ ਵੇਲੇ ਪਾਣੀ ਉਤਰਨ ਤੋਂ ਬਾਅਦ ਹੋਰ ਜੋ ਵੀ ਇਲਾਕੇ ਦੇ ਲੋਕਾਂ ਨੂੰ ਜਾਂ ਇੱਥੋਂ ਦੇ ਲੋਕਾਂ ਨੂੰ ਜਿਹੜੀਆਂ ਵੀ ਜ਼ਰੂਰਤਾਂ ਖਾਸ ਕਰਕੇ ਨੇ, ਉਹਨਾਂ ਵਿੱਚ ਕੁਛ ਨਾ ਕੁਛ ਅਸੀਂ ਯੋ- ਯੋਗਦਾਨ ਪਾ ਸਕੀਏ। ਤੇ ਬਾਪੂ ਜੀ, ਫਿਕਰ ਨਹੀਂ ਕਰਨੀ, ਅਸੀਂ ਜਿੰਨੇ ਜੋਗੇ ਹੈਗੇ ਆ ਤੁਹਾਡੇ ਨਾਲ ਖੜੇ ਆ।
ਵੀਰ ਜੀ, ਇੱਕ ਮੈਸੇਜ ਸਾਰਿਆਂ ਨੂੰ ਇਹ ਦੇ ਦਿਓ ਵੀ ਪਰਸਨਲੀ ਵਿਜ਼ਿਟ ਕਰਕੇ ਨਾ ਵੀ ਜਿੰਨਾ ਲੋੜਵੰਦ ਉਹਨਾਂ ਤੱਕ ਪਹੁੰਚਿਆ ਜਾਵੇ।
ਹਾਂ, ਕਿਉਂਕਿ ਮੈਂ ਇੱਥੇ ਪਰਸਨਲੀ ਵਿਜ਼ਿਟ ਇਸੇ ਕਰਕੇ ਕਰਨ ਆਇਆ ਵੀ ਦੇਖਿਆ ਸਕੀਏ ਵੀ ਕਿੱਥੇ ਕਿੱਥੇ ਕੀ ਹਾਲਾਤ ਨੇ ਔਰ ਜਿਹੜਾ ਸਮਾਨ ਸਮੱਗਰੀ ਸਹੀ ਲੋਕਾਂ ਤੱਕ ਪਹੁੰਚ ਰਹੀ ਹੈ ਕਿ ਨਹੀਂ, ਕਿਉਂਕਿ ਬਾਹਰ ਬਹੁਤ ਸਾਰੇ ਐਨ ਆਰ I ਵੀਰ ਮੇਰੇ ਬੈਠੇ ਹੋਏ ਜਿਹੜੇ ਮੈਨੂੰ ਕਹਿ ਰਹੇ, ਬਾਈ ਜੀ ਤੁਸੀਂ ਪਹਿਲਾਂ ਜਾ ਕੇ ਦੇਖੋ, ਫਿਰ ਉਸ ਤਰੀਕੇ ਨਾਲ ਅਸੀਂ ਜਿਹੜਾ ਵੀ ਅ, ਰਾਸ਼ੀ ਜਿਹੜੀ ਭੇਜ ਸਕੀਏ ਜਾਂ ਜਿਹੜੀ ਹੋਰ ਮਦਦ ਆ ਭੇਜ ਸਕੀਏ। ਸੋ ਅ, ਸਭ ਤੋਂ ਪਹਿਲਾਂ ਤਾਂ ਹੋਰ ਜਿੰਨੇ ਵੀਰ ਭਰਾ ਆਉਣਾ ਚਾਹੁੰਦੇ ਨੇ, ਪਿੱਛੇ ਬਾਈ ਦਾ ਸ਼ੈੱਡ ਬਿਲਕੁਲ ਡਿਸਟਰੋਏ ਹੋ ਗਿਆ, ਇੱਥੇ ਜ਼ਰੂਰ ਪਹੁੰਚੋ, ਇਹਨਾਂ ਦੀ ਹੈਲਪ ਕਰੋ। ਇਹਨਾਂ ਦੇ ਜਿਹੜੇ ਪਸ਼ੂ ਨੇ ਉਹ ਇਸ ਵੇਲੇ ਧੁੱਸੀ ਤੇ ਬੱਝੇ ਹੋਏ ਨੇ ਔਰ ਉਹਨਾਂ ਵਾਸਤੇ ਅਸੀਂ ਵੀ ਚਾਰਾ, ਚੋਖਰ, ਹੋਰ ਵੀ ਬਾਕੀ ਚੀਜ਼ਾਂ ਲੈ ਕੇ ਆਏ, ਸਮੱਗਰੀ ਲੈ ਕੇ ਆਏ ਹਾਂ। ਔਰ ਕੋਸ਼ਿਸ਼ ਇਹੀ ਕਰੋ ਕਿ ਜਿਹੜੀ ਚੀਜ਼ ਹੈ ਉਹ ਜਿਹਨੂੰ ਇਸ ਵੇਲੇ ਲੋੜ ਹੈ ਉਹਦੇ ਤੱਕ ਪਹੁੰਚੇ, ਨਾ ਕਿ ਹੋਰ ਅ, ਲੋਕ ਉਹਨੂੰ ਬਲੈਕਿੰਗ ਕਰ ਸਕਣ ਜਾਂ ਉਹਦੀ ਅ, ਖਰਾਬੀ ਹੋ ਸਕੇ। ਸੋ ਇੰਨੀ ਕੁ ਬੇਨਤੀ ਹੈ ਜੀ, ਸਾਡੇ ਵੱਲੋਂ ਛੋਟਾ ਜਿਹਾ ਯੋਗਦਾਨ ਪ੍ਰਵਾਨ ਕਰਿਓ। ਬਾਕੀ ਬਾਪੂ ਜੀ ਕੋਈ ਨਹੀਂ, ਪਰਵਾਹ ਨਹੀਂ ਕਰਨੀ, ਠੀਕ ਹੈ ਜੀ, ਚੜ੍ਹਦੀ ਕਲਾ 'ਚ ਰਹਿਣਾ। ਗੁਰੂ ਦੇ ਸਿੰਘ ਤਾਂ ਵੈਸੇ ਹੀ ਨਹੀਂ ਪਰਵਾਹ ਕਰਦੇ ਕਿਸੇ ਚੀਜ਼ ਦੀ, ਜੋ ਹੈ ਉਹਦੇ ਹੁਕਮ ਦੇ ਨਾਲ ਹੈ। ਔਰ ਬਾਕੀ ਸਾਰਾ ਪੰਜਾਬ, ਸਾਡੇ ਪੰਜਾਬੀ ਭਰਾ ਤੁਹਾਡੇ ਨਾਲ ਖੜੇ ਆ।
ਠੀਕ ਹੈ।
ਹਾਂ, ਤੁਸੀਂ ਲੋੜ ਦੱਸੋ ਕਿਹੜੀ ਚੀਜ਼ ਦੀ ਹੈਗੀ ਹੈ, ਕੋਈ ਗੱਲ ਨਹੀਂ।
ਠੀਕ ਹੈ, ਦੇ ਰਹੇ ਜੋ
ਨਹੀਂ, ਕੋਈ ਗੱਲ ਨਹੀਂ, ਕਿਸੇ ਹੋਰ ਵੀ ਚੀਜ਼ ਦੀ ਲੋੜ ਆ ਵੀ ਦੱਸੋ ਤੁਸੀਂ, ਠੀਕ ਹੈ ਨਾ? ਹਾਂ।
ਸਭ ਠੀਕ।
ਹਾਂ, ਬਹੁਤਾ ਨਹੀਂ ਨਹੀਂ ਕਰ ਸਕਦੇ, ਪਰ ਜਿੰਨੇ ਜੋਗੇ ਹੈਗੇ ਆ ਅਸੀਂ ਖੜੇ ਆ ਜੀ ਨਾ। ਹਾਂ।
ਜੀ, ਜਿੰਨਾ ਸੇਵਾ ਇਹਨਾਂ ਕਰ ਦਿੱਤਾ ਨਾ ਤੇ ਲੋਕਾਂ ਦਾ ਲਗਭਗ ਜਿਹੜਾ ਘਰਾਂ ਦਾ ਸਮਾਨ ਸੀ, ਜਦੋਂ ਪਾਣੀ ਇੱਕਦਮ ਚੜਿਆ ਤੇ ਕੋਈ ਕੱਢ ਹੀ ਨਹੀਂ ਪਾਇਆ। ਉਦੋਂ ਇਹ ਤੇ ਸ਼ੁਕਰ ਹੋਇਆ ਵੀ ਪਾਣੀ ਸਵੇਰੇ ਛੇ ਵਜੇ, ਸਵਾ ਛੇ ਵਜੇ ਉਹ ਸਾਹਮਣੇ ਵਾਲਾ ਬੰਨ ਟੁੱਟਾ।
ਹਾਂ ਹਾਂ
ਅਗਰ ਰਾਤ ਬਾਰਾਂ ਵਜੇ ਟੁੱਟ ਜਾਂਦਾ ਤੇ ਪਸ਼ੂ
ਇਹ ਹੋਰ ਮੁਸ਼ਕਲ ਹੋ ਜਾਣੀ।
ਤੇ ਲੋਕਾਂ ਨੇ ਸਭ ਤੋਂ ਪਹਿਲਾਂ ਆਪਣੇ ਪਸ਼ੂ ਕੱਢੇ ਬਾਹਰ ਤੇ ਇਹ ਤਾਂ ਪਹਿਲਾਂ ਲੇਟ ਕੱਢੇ ਕਿਉਂਕਿ ਸਾਡੇ ਅੱਗੇ ਇਹ ਤੁਸੀਂ ਬੰਨ ਸੀਗਾ ਤੇ ਜ਼ਮੀਨ ਤੋਂ ਉੱਚਾ ਸੀਗਾ ਵੀ ਮੇਰੇ ਤੇ ਪਾਣੀ ਨਹੀਂ ਚੜਨਾ। ਇਹ ਚਾਰਾ ਇੱਥੇ ਚਾਰ ਪੁੱਟ ਕੇ, ਤੂੜੀ ਪੁੱਟ ਕੇ ਚਾਰ ਦਿਨ ਦਾ ਰਾਸ਼ਨ ਇਕੱਠਾ ਕਰਨ ਦੇ ਤੇ ਸਾਹਮਣੇ ਘੌਰ ਪਿਆ ਇੱਕਦਮ। ਫਿਰ ਇਹਨਾਂ ਫਿਰ ਡੇਰੇ ਵਾਲਾ ਮਦਦ ਕੀਤੀ ਆਣ ਕੇ। ਇਹ ਵੀ ਇਕੱਲਾ ਸੀਗਾ, ਰਹਿ ਗਿਆ। ਇਹ ਟਰੈਕਟਰ ਸਟਾਰਟ ਕੀਤਾ, ਇੱਥੇ ਖ- ਖੜਾ ਉੱਚੇ ਦਾ ਕੀਤਾ ਸੀ, ਮੁੜ ਕੇ ਸਟਾਰਟ ਹੀ ਨਹੀਂ ਹੋਇਆ ਟਰੈਕਟਰ।
ਕਿਸਮਤ ਦੇ ਹੱਥ ਕੰਬ ਕੇ ਕੀ ਹੋਇਆ ਕਿ ਪਾਣੀ ਇਹ ਮੋਟਰਸਾਈਕਲ ਦਾ ਆਪਣਾ ਨਹੀਂ ਇੱਥੇ ਖੜਾ ਸੀਗਾ, ਗਾਈਆਂ ਬੰਨਣ ਗਿਆ ਉਧਰ, ਮੁੜ ਕੇ ਅੰਦਰ ਆ ਹੀ ਨਹੀਂ ਪਾਇਆ, ਉੱਥੇ ਹੀ ਰਿਹਾ ਫਿਰ। ਇੰਨਾ ਤੇਜ਼ ਪੰਜ ਦਸ ਮਿੰਟਾਂ 'ਚ ਇੰਨਾ ਕੀ ਟਾਈਮ ਜਿੰਨਾ ਗੱਲ ਕਰਦੇ ਇੰਨਾ ਟਾਈਮ ਮਿਲਿਆ।
ਪੰਦਰਾਂ ਪੰਦਰਾਂ ਫੁੱਟ ਥੱਲੇ ਟੋਆ ਪੈ ਗਿਆ, ਸੜਕ ਪੁੱਟੀ ਗਈ।
ਆ ਵੇਖ ਲਓ ਇੱਥੋਂ ਤੇ ਲੰਘਣਾ ਕਿੱਥੇ ਇਹ ਇੱਥੋਂ
ਪੈਲੀ ਉਹਦੇ ਪੰਜੀ ਫੁੱਟ ਹੋਇਆ ਡੂੰਘਾ ਟੋਇਆ ਉੱਥੇ।
ਉਹ ਜਿੱਥੋਂ ਟੁੱਟੀ ਇਹ ਸੜਕ ਨਾ ਹੁੰਦੀ ਤੇ ਡੰਗਰ ਨਹੀਂ ਨਿਕਲ ਸਕਦੇ, ਕਿਉਂਕਿ ਪਸ਼ੂ ਦੇ ਇੰਨੇ ਪਾਣੀ 'ਚ ਪੈਰ ਨਹੀਂ ਲੱਗਦੇ ਮੁੜ ਕੇ।
ਜਦੋਂ ਉਹ ਟੁੱਟਾ ਉਦੋਂ ਮੈਂ
ਲਓ ਆ ਲਓ ਸਮਾਨ ਮਿਲਵਾਓ ਜਿਹੜਾ ਚਾਹੀਦਾ ਇੱਥੇ। ਕਿੰਨਾ ਚਿਰ ਨੌਕਰੀ ਕਰਦੇ ਹੋ? ਕਿੱਥੇ ਦੀ ਪੋਸਟ? ਹੁਣ ਰਿਟਾਇਰ ਹੋ ਗਏ ਹੋ? ਅੱਛਾ, ਹਲੇ ਨੌਕਰੀ ਕਰਦੇ ਪਏ ਹੋ?
ਉਮਰ ਮੇਰੀ ਸੱਠ ਸਾਲ ਚੱਲ ਰਹੀ ਹੈ ਕਿਤੇ ਉਹ ਪੂਰੀ ਹੋਣ ਵਾਲੀ, ਥੋੜੀ ਬਹੁਤੀ ਅੱਗੇ ਪਿੱਛੇ ਰਹਿੰਦੀ ਹੈ।
ਬੜਾ ਬੜਾ ਪਾਣੀ ਤੇ ਉਹ ਉਹਦੇ ਬਰਾਬਰ ਤੇ ਚੱਲਣ ਡਿਆ।
ਪੂਰੀ ਹੋ ਗਈ ਨਾ।
ਭਾਜੀ ਆ ਕੋਠੀ ਆ, ਉਹ ਬਰਾਬਰ ਚੱਲਣ ਡਿਆ ਪਾਣੀ, ਥੱਲੇ ਤਾਂ ਦੇ ਬਰਾਬਰ ਪਾਣੀ ਲੱਗਾ ਇੰਨਾ ਪਾਣੀ।
ਆ ਮੈਂ ਵੀ ਕਹਿਣਾ ਬਚਾਅ ਹੋ ਗਿਆ ਦਾ, ਕੋਠੀ ਖੜੀ ਰਹੀ ਨਹੀਂ ਤਾਂ ਇਹ ਹੋਰ ਧੱਕਾ ਲੱਗ ਜਾਂਦਾ,
ਹਾਂ ਬਚਾਅ ਹੋ ਗਿਆ, ਹਾਂ ਬਚਾਅ ਹੋ ਗਿਆ।
ਮਤਲਬ ਜਿਹੜਾ ਪਹਿਲਾ ਫਲੋ ਇੱਥੋਂ ਪਿਆ ਜੇ, ਬਾਅਦ ਜਦੋਂ ਸਫੈਦੇ ਆ ਕੇ ਨਾਲ ਵੱਜ ਕੇ ਸਾਰਾ ਫਲੋ ਹੋਣ
ਕੋਠੀ ਵੀ ਢਹਿ ਪੈਣੀ ਸੀ।
ਹਾਂ
ਇਹ ਰੋਡ ਆਉਣ ਹੋ ਗਿਆ ਨਾ, ਜੇ ਸਾਰਾ ਰੋਡ ਐ ਦੂਜਾ ਦੀ ਢੱਡ
ਆ ਬਚਾਅ ਹੋ ਗਿਆ। ਸਫੈਦੇ ਸਾਰੇ ਇੱਥੇ ਵੱਜੇ ਨੇ ਆਣ ਕੇ ਤੇ ਸਫੈਦੇ ਸਾਢੇ ਵੀ ਸ਼ਾਮ ਨੂੰ ਸਾਢੇ ਪੰਜ ਵਜੇ ਡਿੱਗਾ ਕਾਫੀ ਇਹਨੇ ਚਿਰ ਰੱਖਿਆ।
ਬਾ- ਬਾਕੀ ਪਿੰਡ ਦਾ ਬਚਾਅ ਰਿਹਾ ਜਾਂ ਉਹ ਵੀ?
ਇਹ ਪਿੰਡ ਦੇ ਵਿੱਚੋਂ ਤੁਸੀਂ ਟੁੱਟੀ, ਅਗਰ ਇਹ ਨਾ ਟੁੱਟਦਾ ਤੇ ਪਿੰਡ ਦਾ ਬਹੁਤ ਮਾਸ਼ੀਲੇ ਦਾ ਵੀ ਬਹੁਤ ਨੁਕਸਾਨ ਹੋਣਾ ਹੈ। ਅਗਰ ਆ ਇੱਥੇ ਨਾ, ਕਿਉਂਕਿ ਸਾਹਮਣੇ ਟੁੱਟਾ ਨਾ ਪਰਲਾ ਬੰਨ ਜਿਹੜਾ ਅਸੀਂ ਰਾਤ ਬੰਨ੍ਹਦੇ ਰਹੇ, ਉੱਚਾ ਹੋ ਗਿਆ ਪਾਣੀ, ਉਹ ਫਿਰ ਸਿੱਧਾ ਇਹਦੇ ਨੂੰ ਜ਼ਿਆਦਾ ਛੋਟ ਹੋ ਗਈ, ਸਾਹਮਣੇ ਟੁੱਟ ਗਿਆ ਤੇ ਇਹਨੇ ਅਗਲੀ ਜਿਹੜੀ ਉਹਦਾ ਜਿਹੜਾ ਜ਼ਿਆਦਾ ਤੇਜ਼ ਹਵਾ ਹੈ ਉਹਦੇ ਵਿੱਚ ਕਾਫੀ ਇਹਨੇ ਮਤਲਬ ਉਹਦਾ ਘੱਟ ਕਰਤਾ, ਇਹ ਤੇਜ਼ ਹੋ ਗਿਆ।
ਆਹ ਤਾਂ ਇੰਨੀ ਢਿੱਗ ਹੀ ਜਾਂਦੀ ਸੀ ਗਿਆ ਨੂੰ ਪਾਣੀ ਦੀ।
ਤਿੰਨ ਥਾਵਾਂ ਤੋਂ ਅੱਗੇ ਵੀ ਟੁੱਟਾ ਜੀ, ਤਿੰਨ ਥਾਵਾਂ ਤੋਂ ਅੱਗੇ ਟੁੱਟਾ।
ਚਲੋ ਕੋਈ ਗੱਲ ਨਹੀਂ ਬਾਪੂ ਜੀ, ਚਿੰਤਾ ਨਹੀਂ ਕਰਨੀ, ਵਾਹਿਗੁਰੂ ਆਪੇ ਕਿਰਪਾ ਕਰੇਗਾ ਜੀ ਸਾਰਿਆਂ ਦੇ ਉੱਤੇ।
ਨਹੀਂ
ਬਾਕੀ ਘੁੰਮਣ ਸਾਹਿਬ ਵੱਲੋਂ ਸਾਡੇ ਵੱਲੋਂ ਫਿਰ ਦੁਬਾਰਾ ਸਾਰੀ ਸੰਗਤ ਨੂੰ ਇਹੀ ਅਪੀਲ ਆ ਕਿ ਤੁਸੀਂ ਦੋ ਦਿਨ ਪਹਿਲਾਂ ਕੱਢ ਕੇ ਆਪਣਾ ਵਿਜ਼ਿਟ ਕਰੋ, ਡੇਰਿਆਂ ਤੇ ਜਾਓ। ਡੇਰਿਆਂ ਤੱਕ ਅਜੇ ਨਹੀਂ ਪਹੁੰਚਿਆ ਰਾਸ਼ਨ। ਪਿੰਡਾਂ ਵਾਲੇ ਜਿਹੜੇ ਕੋਈ ਸੰਗਤ ਹੈਗੀ ਆ, ਉਹ ਪਿੰਡਾਂ 'ਚ ਖਲੋ ਕੇ ਤੇ ਆਪਣੇ ਜਿਹੜਾ ਬਿਨਾਂ ਲੋੜ ਤੋਂ ਲਈ ਜਾਂਦੇ ਆ, ਲੇਕਿਨ ਡੇਰਿਆਂ ਤੱਕ ਪਹੁੰਚ ਕਰੋ ਔਰ ਵਿਜ਼ਿਟ ਕਰਕੇ ਫਿਰ ਜੋ ਲੋੜ ਆ ਉਹ ਲੈ ਕੇ ਆਓ। ਹਰ ਇੱਕ ਜਾਣਾ ਕੋਈ ਇੱਕੋ ਰੂਟੀਨ ਦੇ ਵਿੱਚ ਰਾਸ਼ਨ ਨਾ ਲਈ ਜਾਵੇ, ਉਹ ਵੀ ਜ਼ਿਆਦਾ ਫਾਇਦੇਮੰਦ ਨਹੀਂ ਹੈਗਾ। ਜੋ ਕਿਸੇ ਨੂੰ ਲੋੜ ਆ, ਆਉਣ ਵਾਲਾ ਸਿਆਲ ਦੇ ਵਿੱਚ ਗਾਂ ਆਪਾਂ ਨੂੰ ਕੱਪੜਿਆਂ ਦੀ ਲੋੜ ਆ, ਆਪਾਂ ਨੂੰ ਕਿਸੇ ਹੋਰ ਕਿਸਮ ਦੀ ਲੋੜ ਆ, ਉਹ ਜਿਹੜੀ ਸੇਵਾ ਕੀਤੀ ਜਾਵੇ। ਧੰਨਵਾਦ।
ਬਾਪੂ ਜੀ ਫੌਜ ਚੋਂ ਰਿਟਾਇਰ ਹੋਏ ਹੋ?
ਆ ਮੈਂ ਨੌਕਰੀ
ਹਾਲੇ ਕਰਦੇ ਹੋ ਜੀ?
ਅਜੇ ਤੱਕ ਵੀ ਮਤਲਬ ਛੱਤੀ ਸਾਲ ਇਹਨਾਂ ਦੀ ਨੌਕਰੀ ਹੋ ਗਈ ਆ ਤੇ ਅਠਵੰਜਾ ਸਾਲ ਦੀ ਇਹਨਾਂ ਦੀ ਉਮਰ ਹੋ ਗਈ ਆ।
ਲਾਸਟ ਹੀ ਲਾਸਟ।
ਜਿੰਨੀ ਮਿਹਨਤ ਕੀਤੀ ਸਾਰੀ, ਮਤਲਬ ਅਸੀਂ ਕੋਈ ਲੋਨ ਨਹੀਂ ਲਿਆ, ਕੁਛ ਨਹੀਂ ਕੀਤਾ, ਬਸ ਸਿਰਫ ਲਾਸਟ ਆ ਕੇ ਮੇਰੇ ਤੇ ਸੋਲਾਂ ਲੱਖ ਰੁਪਏ ਤੇ ਲੱਗ ਜਾਊਗਾ। ਲਾਸਟ ਆ ਕੇ ਆਪਾਂ ਦੋ ਲੱਖ ਦਾ ਲੋਨ ਚੁੱਕਿਆ ਆਪਾਂ ਐਂਡ ਤੇ ਆ ਕੇ, ਉਹ ਵੀ ਇਹਨਾਂ ਦੀ ਬਹਾਦਰੀ ਜਿਹੜੇ ਹਜੇ ਤੱਕ ਵੀ ਨੌਕਰੀ ਕਰਨੇ ਵਾਲਾ ਕੋਈ ਬੰਦਾ ਨਹੀਂ ਜਿਹੜੀ ਦੋ ਸਾਲ ਰਹਿ ਗਏ ਨੌਕਰੀ ਕਰਨੀ, ਮਤਲਬ ਪੂਰੀ ਨੌਕਰੀ ਕਰਨੀ ਇਹਨਾਂ ਨੇ, ਉਹ ਵੀ
ਕੋਈ ਨਹੀਂ, ਵਾਹਿਗੁਰੂ ਨੇ ਸਾਰਾ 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 ਕੁਝ ਸਹੀ ਕਰ ਦੇਣਾ ਬਸ।
ਤੂੰ ਫਿਕਰ ਨਾ ਕਰ, ਬਾਪ- ਬਾਪੂ ਸਿਰ ਤੇ ਬੈਠਾ ਸਾਡੇ, ਬਾਕੀ ਸਾਰਾ ਪੰਜਾਬ
ਸਾਡੇ ਕਰਕੇ ਕਰਨ ਦੇ ਉਹੀ ਤੇ ਉਹ
ਚਲੋ ਆ ਜਾਓ ਜੀ।
ਤੇਰੇ ਨਾਲ ਖੜਾ ਹੈ। ਹਾਂ, ਜੈ ਜਵਾਨ ਜੈ ਕਿਸਾਨ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਉਹਨਾਂ ਦੇ ਸਿਰ ਤੇ ਇਹਨਾਂ ਦੀ ਨੌਕਰੀ ਸਿਰ ਤੇ ਇਹਨਾਂ ਦੇ ਸਿਰ ਤੇ ਹੀ ਕੰਮ।